ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਜੱਟਾਂ ਦਾ ਪੁੱਤ ਖੇਤੀਬਾੜੀ ਛੱਡ ਕੇ ਚੱਲਿਆ ਕੈਨੇਡਾ ਤੇ ਦੇਖੋ ਕਿਵੇਂ ਟਰੈਕਟਰਾਂ ਦੇ ਮੂਹਰੇ ਖੜ੍ਹ ਕੇ ਉੱਚੀ ਉੱਚੀ ਰੋਇਆ। ਬਹੁਤ ਔਖਾ ਹੈ ਇੱਦਾਂ ਕਿਸਾਨੀ ਸੰਦਾਂ ਨੂੰ ਛੱਡ ਕੇ ਬਾਹਰਲੇ ਦੇਸ਼ ਜਾਣਾ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹਾਏ ਦਿੱਲੀ ਏਅਰਪੋਰਟ ਤੇ ਜਹਾਜ਼ ਉਡੀਕਦਾ, ਮੈਨੂੰ ਪਿੰਡ ਮੇਰਾ ਰਹਿ ਜੂ ਸਵਰਾਜ ਉਡੀਕਦਾ।